ਜੀ, ਅੱਜ ਆਪਾਂ ਗੱਲ ਕਰਦੇ ਹਾਂ ਡਰਮੀ ਰੋਲਰ ਦੀ। ਇਹਦੇ ਕੀ ਫਾਇਦੇ ਨੇ, ਕਿਵੇਂ ਇਹ ਵਰਤਣਾ ਚਾਹੀਦਾ, ਕਿੰਨਾ ਚਿਰ ਬਾਅਦ ਵਰਤਣਾ ਚਾਹੀਦਾ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਡਰਮੀ ਰੋਲਰ ਜੋ 350, 450 ਦੇ ਵਿੱਚ ਮਿਲ ਜਾਂਦਾ। ਇਹਦੇ ਫਾਇਦੇ ਨੇ ਜਿਵੇਂ ਕਿਸੇ ਦੇ ਫੇਸ ਤੇ ਫਿਣਸੀਆਂ ਨੇ, ਦਾਗ ਪਏ ਹੋਏ ਨੇ, ਝੋਡੀਆਂ ਪਈਆਂ ਹੋਈਆਂ ਨੇ ਜਾਂ ਸਟਿਚ ਮਾਰਕ ਹੁੰਦੇ ਨੇ ਬਾਡੀ ਤੇ, ਉਹਦੇ ਲਈ ਕਾਫੀ ਫਾਇਦੇਮੰਦ ਆ। ਇਹ ਜਿਨ੍ਹਾਂ ਦੇ ਹੇਅਰ ਫਾਲ ਆ, ਵਾਲ ਝੜਦੇ ਨੇ ਜਾਂ ਨਵੇਂ ਵਾਲ ਨਹੀਂ ਆਉਂਦੇ, ਉਹਨਾਂ ਲਈ ਵੀ ਕਾਫੀ ਫਾਇਦੇਮੰਦ ਆ। ਹੁਣ ਤੁਹਾਨੂੰ ਦੱਸਦੇ ਵੀ ਡਰਮੀ ਰੋਲਰ ਹੈ ਕੀ ਆ। ਇੱਕ ਹੈਂਡਲ ਨੂੰ ਰੋਲਰ ਲੱਗਿਆ ਹੁੰਦਾ ਜਿਹਦੇ ਉੱਤੇ ਮਾਈਕਰੋ ਨੀਡਲ ਹੁੰਦੀਆਂ ਨੇ, ਯਾਨੀ ਕਿ ਬਰੀਕ ਬਰੀਕ ਸੂਈਆਂ ਹੁੰਦੀਆਂ ਨੇ। ਇਹ ਸੂਈਆਂ ਦੀ ਲੰਬਾਈ 0.25 ਮਿਲੀਮੀਟਰ ਤੇ 1.5 ਮਿਲੀਮੀਟਰ ਹੁੰਦੀ ਆ। ਆਪਾਂ ਨੇ ਜੇ ਘਰੇ ਵਰਤਣਾ ਤਾਂ ਆਪਾਂ ਨੂੰ 0.25 ਮਿਲੀਮੀਟਰ ਵਾਲੀ ਨੀਡਲ ਵਾਲਾ ਡਰਮੀ ਰੋਲਰ ਚਾਹੀਦਾ। ਇਹਨੂੰ ਹੁਣ ਵਰਤਣਾ ਕਿਵੇਂ ਆ, ਉਹਦੇ ਬਾਰੇ ਦੱਸਦੇ ਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਸਪਰਿਟ ਵਗੈਰਾ ਹੁੰਦਾ, ਸਰਜੀਕਲ ਸਪਰਿਟ ਹੁੰਦਾ, ਉਹਦੇ ਵਿੱਚ ਇਹਨੂੰ ਵਾਸ਼ ਕਰ ਲੈਣਾ ਤਾਂ ਕਿ ਇਹ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਨਾ ਫੈਲ ਸਕੇ। ਫੇਸ ਨੂੰ ਚੰਗੀ ਤਰ੍ਹਾਂ ਧੋ ਲੈਣਾ ਕਿਸੇ ਫੇਸ ਵਾਸ਼ ਨਾਲ ਤੇ ਉਹਨੂੰ ਸਾਫ਼ ਕਰ ਲੈਣਾ। ਜਦੋਂ ਸੁੱਕ ਗਿਆ, ਉਹਦੇ ਉੱਤੇ ਰੋਲਰ ਨੂੰ ਫੇਰਨਾ ਜਾਂ ਫਿਣਸੀਆਂ ਨੇ, ਦਾਗ ਸਰਕਲ ਨੇ। ਜਦੋਂ ਆਪਾਂ ਰੋਲਰ ਨੂੰ ਫੇਰਦੇ ਹਾਂ, ਚਿਹਰੇ ਤੇ ਛੋਟੇ ਛੋਟੇ ਜਿਵੇਂ ਕਹਿ ਸਕਦੇ ਆਪਾਂ ਜ਼ਖਮ ਹੋ ਜਾਂਦੇ ਨੇ। ਇਹਨੂੰ ਰੋਲਰ ਨੂੰ ਸਕਿਨ ਤੇ ਚੰਗੀ ਤਰ੍ਹਾਂ ਫੇਰਨਾ, ਜਦੋਂ ਰੈਡਨੈਸ ਹੋ ਗਈ ਉਹਦੇ ਬਾਅਦ ਇਹਨੂੰ ਛੱਡ ਦੇਣਾ। ਇਹਦੇ ਵਿੱਚੋਂ ਕੀ ਹੁੰਦਾ, ਜਿਹੜੇ ਛੋਟੇ ਛੋਟੇ ਸੁਰਾਖ ਹੁੰਦੇ ਨੇ ਜਾਂ ਜ਼ਖਮ ਹੁੰਦੇ ਨੇ ਇਹਨਾਂ ਵਿੱਚ, ਜਦੋਂ ਇਹਨਾਂ ਦੀ ਰਿਪੇਅਰ ਹੁੰਦੀ ਹੈ, ਇਹਨਾਂ 'ਚੋਂ ਕੋਲਾਜਨ ਨਿਕਲਦਾ ਤਾਂ ਸਕਿਨ 'ਚ ਜਿਹੜੇ ਦਾਗ ਸਰਕਲ ਨੇ ਉਹ ਬਿਲਕੁਲ ਘੱਟ ਜਾਂਦੇ ਨੇ, ਫਿਣਸੀਆਂ ਵੀ ਨਹੀਂ ਹੁੰਦੀਆਂ ਤੇ ਜਿਹੜੇ ਸਕਿਨ ਆ ਉਹ ਕਾਫੀ ਟਾਈਟ ਹੋ ਜਾਂਦੀ ਆ। ਜਾਣੀ ਕਿ ਪਹਿਲਾਂ ਨਾਲੋਂ ਜਿਹੜੀ ਸਕਿਨ ਆ, ਆਪਾਂ ਕਹਿ ਸਕਦੇ ਆ ਵੀ ਸਕਿਨ ਜਵਾਨ ਲੱਗਣ ਲੱਗ ਜਾਂਦੀ ਆ, ਵੀ ਜਿਵੇਂ ਪਹਿਲਾਂ ਆਪਾਂ ਨੂੰ ਓਲਡ ਏਜ ਲੱਗਦੀ ਆ ਨਾ, ਸਕਿਨ ਢਿੱਲੀ ਹੁੰਦੀ ਆ, ਉਹ ਕਸੀ ਜਾਂਦੀ ਆ, ਕਸਾ ਆ ਜਾਂਦਾ ਸਕਿਨ ਦੇ ਵਿੱਚ। ਉਹਦੇ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਵਰਤ ਸਕਦੇ ਹੋ, ਜਿਵੇਂ ਵੈਸਲੀਨ ਵਗੈਰਾ, ਕਿਉਂਕਿ ਹਾਰਡ ਨਾ ਹੋਵੇ। ਹੁਣ ਆਪਾਂ ਗੱਲ ਕਰਦੇ ਵੀ ਇਹ ਵਰਤਣਾ ਕਿੰਨਾ ਚਿਰ ਤੱਕ ਚਾਹੀਦਾ। ਮਹੀਨੇ ਦੇ ਵਿੱਚ ਆਪਾਂ ਇਹਨੂੰ 2 ਵਾਰ ਵਰਤ ਸਕਦੇ ਹਾਂ। ਇਹਦੇ ਇੱਕ ਫਾਇਦੇ ਹੋਰ ਵੀ ਨੇ, ਜਿਵੇਂ ਕਈਆਂ ਦੇ ਸਟਿਚ ਮਾਰਕ ਹੁੰਦੇ ਨੇ ਬਾਡੀ ਤੇ, ਉਹਦੇ ਉੱਤੇ ਆਪਾਂ ਫੇਰ ਕੇ ਸਟਿਚ ਮਾਰਕ ਨੇ ਜਿਹੜੇ ਉਹ ਕਾਫੀ ਹੱਦ ਤੱਕ ਘੱਟ ਜਾਂਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਤਰ੍ਹਾਂ ਦੀਆਂ ਹੋਰ ਦੇਖਣ।